ਹਾਂਜੀ ਦਰਸ਼ਕੋ, ਅਖਾਣ ਹੈ, ਆ ਨੀ ਧੀਏ ਤੂੰ ਥੱਕੀ, ਮੈਂ ਵੇਲਣੇ ਤੂੰ ਚੱਕੀ। ਅਸੀਂ ਇਸ ਅਖਾਣ ਨੂੰ ਸਜੀਵ ਰੂਪ ਦੇ ਵਿੱਚ ਤੁਹਾਨੂੰ ਅੱਜ ਇਸ ਵੀਡੀਓ ਦੇ ਤਹਿਤ ਦਿਖਾ ਰਹੇ ਹਾਂ ਕਿ ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਜਿਹੜੀ
ਦੇਖ ਭੈਣੇ, ਮਾਤਾ ਕਿੰਨੀ ਚਲਾਕ ਹੈ, ਆਪਾਂ ਨੂੰ ਕਿੰਨਾ ਔਖਾ ਕੰਮ ਦੇ ਗਈ, ਆਪ ਸੌਖੇ ਜਿਹੇ ਵੇਲਣ ਤੇ ਬੈਠੀ ਹੈ।
ਹਾਂ ਦਰਸ਼ਕੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਅਸੀਂ ਇਸ ਅਖਾਣ ਨੂੰ ਸਜੀਵ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਹੱਲ ਕਰਨ ਦੀ ਕੋਸ਼ਿਸ਼ ਕਰੀ ਹੈ। ਭਾਵ ਕਿ ਹਮਦਰਦੀ ਦੇ ਪਰਦੇ ਵਿੱਚ ਸਖਤ ਕੰਮ ਲੈਣ ਦੀ ਕੋਸ਼ਿਸ਼ ਕਰਨੀ ਤੇ ਇਸ ਨੂੰ ਇੰਗਲਿਸ਼ ਵਿੱਚ ਬੋਲਦੇ ਆ, "The club under the velvet glove." ਇਸ ਤਰ੍ਹਾਂ ਦੇ ਜਿਹੜੇ ਅਖਾਣ ਜਾਂ ਪਖਾਣ, ਇਹ ਸਾਡੇ ਪੰਜਾਬੀ ਜਿਹੜਾ ਕਲਚਰ ਹੈ, ਸਾਡੀ ਵਿਰਾਸਤ ਹੈ, ਉਹਨੂੰ ਬਿਲਕੁਲ ਇਹ ਸਿੱਧ ਕਰਦੇ ਸੀ। ਬੇਸ਼ੱਕ ਕਿ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ, ਪਰ ਅਸੀਂ Kattu Virasat Channel ਵੱਲੋਂ ਇਹ ਤੁਹਾਨੂੰ ਜਾਂ ਛੋਟੇ ਖਾਸ ਕਰਕੇ ਬੱਚਿਆਂ ਨੂੰ ਜਾਣਕਾਰੀਆਂ ਦੇਣ ਦੇ ਲਈ ਸਾਡੀਆਂ ਇਹ ਕੋਸ਼ਿਸ਼ਾਂ ਨੇ ਤੇ ਸਾਨੂੰ ਆਸ ਹੈ ਕਿ ਤੁਸੀਂ ਇਸ ਸਾਡੇ ਯਤਨ ਨੂੰ ਅੱਗੇ ਫੈਲਾਓਗੇ ਤੇ ਜਿਹਦੇ ਕਰਕੇ ਇਹ ਜਿਹੜੀ ਸਾਡੀ punjabi Virasat ਆ, ਉਹਨੂੰ ਸਾਰੇ ਸੰਸਾਰ ਦੇ ਵਿੱਚ ਫੈਲਣ ਦੇ ਵਿੱਚ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਅਸੀਂ ਇਸ ਪਖਾਣ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਚਲਾਕੀ ਦੇ ਨਾਲ ਔਖੇ ਕੰਮ ਤੇ ਕਿਸੇ ਹੋਰ ਨੂੰ ਬਹਾ ਦੇਣਾ ਤੇ ਇਸ ਤਰ੍ਹਾਂ ਦੀਆਂ ਬੇਸ਼ੱਕ ਜਿਹੜੀਆਂ ਇਹ ਗੱਲਾਂ ਸੀਆਂ, ਇਹ ਅੱਜ ਤੋਂ 40-45 ਸਾਲ ਪਹਿਲਾਂ ਸਾਡੇ punjabi culture ਦੇ ਵਿੱਚ ਜਾਂ ਪੰਜਾਬੀ ਸਾਡੇ ਜੀਵਨ ਦਾ ਹਿੱਸਾ ਸੀ। ਬੇਸ਼ੱਕ ਇਹ ਅੱਜ ਇਸ ਤਰ੍ਹਾਂ ਹੁੰਦਾ ਨਹੀਂ ਹੈ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਇਸ ਸਕਰੀਨ ਦੇ ਉੱਤੇ ਜਾਂ ਇਸ ਇੰਟਰਨੈਟ ਦੇ ਜਾਂ ਕੰਪਿਊਟਰ ਦੇ ਜ਼ਮਾਨੇ ਦੇ ਵਿੱਚ ਸਾਡੀ punjabi Virasat ਨੂੰ ਛੋਟੇ ਬੱਚਿਆਂ ਜਾਂ ਨੌਜਵਾਨਾਂ ਨੂੰ ਅਸੀਂ ਸਜੀਵ ਰੂਪ ਦੇ ਵਿੱਚ ਦਿਖਾਉਣ ਲਈ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਤੇ ਸਾਡੀਆਂ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਕੋਈ ਘਾਟ ਵੀ ਹੋ ਸਕਦੀ ਹੈ। ਇਸ ਲਈ ਤੁਸੀਂ ਸਾਨੂੰ ਸੁਝਾਅ ਵੀ ਦਿਓ ਤੇ ਸਾਡੀ ਇੱਛਾ ਹੈ ਕਿ ਤੁਸੀਂ ਸਾਡੇ ਇਸ Kattu Virasat Channel ਨਾਲ ਜੁੜੋ, ਕਿਉਂਕਿ ਸਾਰੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਬੱਚੇ ਆ, ਉਹ ਅੱਜ ਜਾ ਚੁੱਕੇ ਆ ਤੇ ਜਾਂ ਸਾਡਾ ਜਿਹੜਾ punjabi culture ਹੈ, ਵਿਰਾਸਤ ਹੈ, ਉਹ ਦੂਰ ਤੱਕ ਜਾ ਪਹੁੰਚੀ ਹੈ ਤੇ ਉਹਨੂੰ ਜਿਉਂਦਾ ਰੱਖਣ ਦੇ ਲਈ ਸਾਡੀਆਂ ਇਹ ਕੋਸ਼ਿਸ਼ਾਂ ਨੇ। ਉਸ ਕੋਸ਼ਿਸ਼ਾਂ ਦੇ ਵਿੱਚ ਤੁਹਾਡਾ ਵੀ ਯੋਗਦਾਨ ਹੋਊਗਾ ਕਿ ਤੁਸੀਂ ਇਸ ਸਾਡੀ ਵੀਡੀਓ ਨੂੰ ਅੱਗੇ ਫੈਲਾਓ ਤੇ Kattu Virasat Channel ਦੇ ਨਾਲ ਵੱਧ ਤੋਂ ਵੱਧ ਦਰਸ਼ਕ ਜੁੜੋ ਤੇ ਸਾਨੂੰ ਸੁਝਾਅ ਵਗੈਰਾ ਦਿਓ ਤੇ ਤੁਹਾਡਾ ਵੀ ਅਸੀਂ ਸਭ ਦਾ ਸ਼ੁਕਰੀਆ ਅਦਾ ਕਰਾਂਗੇ। ਧੰਨਵਾਦ।